ਦੋਸਤੋ ਨਮਸਕਾਰ, B T I news T V ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਆਲ ਇੰਡੀਆ ਪੇਂਡੂ ਡਾਕ ਕਰਮਚਾਰੀ ਯੂਨੀਅਨ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਵਿਰੁੱਧ ਕੀਤਾ ਰੋਸ ਪ੍ਰਦਰਸ਼ਨ ਤੇ ਕੀਤੀ ਨਾਅਰੇਬਾਜ਼ੀ। ਆਓ ਦੇਖਦੇ ਹਾਂ B T I news T V ਤੋਂ ਸੁਸ਼ੀਲ ਗੋਇਲ ਦੀ ਰਿਪੋਰਟ।
ਸਰਕਾਰ ਦੀਆਂ ਮੁਲਾਜ਼ਮ ਮਾਰੂ ਨੀਤੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੋਸਟਲ ਕਾਮਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੀਡੀਆ ਸਾਥੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਸੰਘਰਸ਼ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੀ ਹੜਤਾਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪ੍ਰਧਾਨ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੋਸਟਲ ਬੋਰਡ ਹਾਏ ਹਾਏ, ਹਾਏ ਹਾਏ ਹਾਏ। ਪੋਸਟਲ ਬੋਰਡ ਹਾਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਹਾਏ ਹਾਏ, ਹਾਏ ਹਾਏ ਹਾਏ।
ਹਾਂਜੀ ਸਰ, ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਸੁਖਚੈਨ ਸਿੰਘ ਜੀ, Vice President, All India Gramin Dak Sevak Union, Bathinda.
ਕਿਹੜੀ ਯੂਨੀਅਨ ਹੈ ਜੀ?
ਆਲ ਇੰਡੀਆ ਗ੍ਰਾਮੀਣ ਡਾਕ ਸੇਵਕ ਯੂਨੀਅਨ, ਬਠਿੰਡਾ ਜੀ।
ਕੀ ਕੀ ਮੰਗਾਂ ਤੁਹਾਡੀਆਂ?
ਸਾਡੀਆਂ ਮੰਗਾਂ ਸਰ, ਸਭ ਤੋਂ ਪਹਿਲੀ ਮੰਗ ਤਾਂ ਸਾਡੀ ਹੈਗੀ ਆ ਅੱਠ ਘੰਟੇ ਡਿਊਟੀ, ਕਿਉਂਕਿ ਅਸੀਂ ਅੱਠ ਤੇ ਅੱਠ ਘੰਟੇ ਡਿਊਟੀ ਕਰ ਰਹੇ ਹਾਂ, ਲੇਕਿਨ ਅੰਗਰੇਜ਼ਾਂ ਦੇ ਬਣਾਏ ਹੋਏ ਰੂਲ ਉਹੀ ਪੁਰਾਣੇ ਸਮਿਆਂ ਤੋਂ ਜੋ ਚੱਲਦਾ ਆ ਰਿਹਾ। ਸਰਕਾਰ ਇੱਕ ਪੈਸਾ ਬਚਾਉਣ ਮਾਰੀ ਸਿਰਫ ਵੀ ਪੈਸੇ ਘੱਟ ਤੋਂ ਘੱਟ ਪੈਸਿਆਂ 'ਤੇ ਵੱਧ ਤੋਂ ਵੱਧ ਕੰਮ, ਲੇਕਿਨ ਸਾਡਾ ਸ਼ੋਸ਼ਣ ਹੋ ਰਿਹਾ। ਚਾਰ ਘੰਟੇ ਡਿਊਟੀ ਅੰਗਰੇਜ਼ਾਂ ਵੇਲੇ ਦੀ, ਜਦੋਂ ਸਿਰਫ ਇਕੱਲੀਆਂ ਡਾਕ ਵੰਡ ਦੋ ਚਿੱਠੀਆਂ ਵੰਡਣੀਆਂ ਹੁੰਦੀਆਂ ਸੀ, ਉਦੋਂ ਵਾਲੀਆਂ ਚੀਜ਼ਾਂ ਨੂੰ ਹੁਣ ਵੀ ਫੋਲੋ ਕਰੀ ਜਾਂਦੇ ਆ, ਲੇਕਿਨ ਕੰਮ ਹੈ ਸਾਡਾ ਜੋ ਅੱਠ ਘੰਟੇ ਵਾਲੇ ਮੁਲਾਜ਼ਮਾਂ ਤੋਂ ਵੀ ਵੱਧ ਲੈ ਰਹੇ ਆ ਸਾਡੇ ਤੋਂ, ਕਿਉਂਕਿ ਟਾਰਗੇਟ ਉੱਪਰੋਂ ਬਣਦੇ ਨੇ, ਸਰਕਾਰ ਨੂੰ ਡਿਪਾਰਟਮੈਂਟ ਨੇ ਹਿਸਾਬ ਕਿਤਾਬ ਦੇਣਾ, ਲੇਕਿਨ ਟਾਰਗੇਟ ਸਰ ਉੱਪਰੋਂ ਬਣਦੇ ਆ, ਪਹਿਲੀ ਕੜੀ ਤੋਂ ਨੀਚੇ ਆ ਕੇ। ਸਾਡੇ ਗ੍ਰਾਮੀਣ ਡਾਕ ਸੇਵਕ ਯੂਨੀਅਨ ਹੈ ਜਿਹੜੀ, ਉਹ ਤਾਂ ਹੀ ਲੜ ਰਹੀ ਹੈ ਕਿਉਂਕਿ ਅਸੀਂ ਗ੍ਰਾਮੀਣ ਡਾਕ ਸੇਵਕ ਡਿਪਾਰਟਮੈਂਟ ਦੀ ਸਭ ਤੋਂ ਛੋਟੀ ਕੜੀ ਆ। ਸਾਡੇ ਤੇ ਆ ਕੇ ਹੀ ਨਿਬੜਦੀ ਆ ਗੱਲ, ਉੱਪਰੋਂ ਸ਼ੁਰੂ ਹੋ ਕੇ ਟਾਰਗੇਟ ਸਾਡੇ ਤੇ ਆ ਕੇ ਮੁੱਕਦੇ ਆ, ਸਾਡੇ ਤੋਂ ਪੂਰੇ ਕਰਾਏ ਜਾਂਦੇ ਆ। ਐਂਡ ਕੰਮ ਦਾ ਜੋ ਵਰਕ ਲੋਡ ਹੈ, ਵਰਕ ਲੋਡ ਇੰਨਾ ਜ਼ਿਆਦਾ ਹੋ ਚੁੱਕਿਆ ਕਿ ਸਾਨੂੰ ਅੱਠ ਘੰਟੇ ਕੰਮ ਕਰਕੇ ਅੱਠ ਘੰਟਿਆਂ ਦੇ ਪੈਸੇ ਨਹੀਂ ਮਿਲ ਰਹੇ। ਅ ਸਾਨੂੰ ਕਾਗਜ਼ਾਂ ਦੇ ਵਿੱਚ ਚਾਰ ਘੰਟੇ ਦਿਖਾਇਆ ਜਾ ਰਿਹਾ। ਇਸ ਤੋਂ ਇਲਾਵਾ ਸਾਡੇ ਤੋਂ ਡਬਲ ਡਬਲ ਚਾਰਜ ਦਿੱਤੇ ਜਾ ਰਹੇ ਆ ਇੱਕ ਇੱਕ ਸਾਥੀ ਨੂੰ ਧੱਕੇ ਨਾਲ। ਅਸੀਂ ਉਹਨਾਂ ਚੀਜ਼ਾਂ ਦਾ ਵਿਰੋਧ ਕਰ ਰਹੇ ਹਾਂ। ਸਾਡੀਆਂ ਛੁੱਟੀਆਂ ਨੇ ਜੋ, ਉਹਨਾਂ ਦੇ ਵਿੱਚ ਤਬਦੀਲੀਆਂ ਕੀਤੀਆਂ ਜਾ ਰਹੀਆਂ ਨੇ। ਅਸੀਂ ਪਹਿਲਾਂ ਮੰਨ ਲਓ ਜੇ ਕੋਈ ਸਾਥੀ ਛੁੱਟੀ ਤੇ ਜਾਂਦਾ, ਸਬਸਟੀਟਿਊਟ ਮਿਲ ਜਾਂਦਾ ਸੀ ਸਾਨੂੰ, ਕੋਈ ਬਾਹਰੋਂ ਬੰਦਾ ਲਾ ਦਿੰਦੇ ਸੀ। ਲੇਕਿਨ ਸਰ ਅੱਜ ਕੀ ਹੋ ਰਿਹਾ, ਜਿਹੜਾ ਬੰਦਾ ਚਾਰ ਘੰਟਿਆਂ ਦੀ ਤਨਖਾਹ ਲੈ ਕੇ ਅੱਠ ਘੰਟੇ 'ਚ ਆਲਰੇਡੀ ਡਿਊਟੀ ਕਰ ਰਿਹਾ, ਉਹਨੂੰ ਅੱਠ ਘੰਟਿਆਂ ਜਿੰਨਾ ਕੰਮ ਇੱਕ ਹੋਰ ਦਿੱਤਾ ਜਾ ਰਿਹਾ ਨਾਲ। ਜੇ ਕੋਈ ਸਾਥੀ ਛੁੱਟੀ ਤੇ ਜਾਂਦਾ, ਨਾਲ ਦੇ ਨੂੰ ਚਾਰਜ ਦਿੱਤਾ ਜਾ ਰਿਹਾ ਡਬਲ, ਉਹਦਾ ਕੁਝ ਮਿਲਦਾ ਨਹੀਂ, ਕਰਦਾ ਨਹੀਂ। ਸਰ, ਸਭ ਕਾਗਜ਼ੀ ਗੱਲਾਂ ਨੇ।
ਇਸ ਤੋਂ ਇਲਾਵਾ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਪੱਕੇ ਮੁਲਾਜ਼ਮ ਦਾ ਦਰਜਾ ਮਿਲੇ, ਸਾਨੂੰ ਸਮਾਜ ਦੇ ਵਿੱਚ ਚੰਗੀ ਇੱਕ ਇੱਜ਼ਤ ਮਿਲੇ, ਸਾਨੂੰ ਸਾਡਾ ਜਿਹੜਾ ਦਫ਼ਤਰ ਹੈ ਉਹਦੇ ਵਿੱਚ ਸਾਨੂੰ ਫਰਨੀਚਰ ਮਿਲੇ, ਸਾਨੂੰ ਬੈਠਣ ਵਾਸਤੇ ਕੁਰਸੀਆਂ ਮਿਲਣ, ਜੋ ਕਿ ਡਿਪਾਰਟਮੈਂਟ ਕਦੇ ਤੁਸੀਂ ਬੀਓ ਦੇ ਵਿੱਚ ਆ ਕੇ ਦੇਖੋ ਕਿ ਬੀਓ ਦੇ ਹਾਲਾਤ ਕੀ ਨੇ ਸਰ। ਅਸੀਂ ਆਪਣੇ ਕੋਲੋਂ ਦਫ਼ਤਰ ਅਰੇਂਜ ਕਰਦੇ ਹਾਂ, ਆਪਣੇ ਕੋਲੋਂ ਸਭ ਕੁਝ ਕਰਦੇ ਹਾਂ, ਮਿਲਦਾ ਸਾਨੂੰ ਕੀ? ਆਫਿਸ ਮੇਨਟੇਨੈਂਸ ਅਲਾਉਂਸ ਦੇ ਨਾਮ ਤੇ ਸਿਰਫ ਇੱਕ ਪੰਜ ਸੌ ਰੁਪਏ ਮਹੀਨੇ ਦਾ।
ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਜੀ, ਸਭ ਤੋਂ ਪਹਿਲਾਂ ਤਾਂ ਅੱਠ ਘੰਟਿਆਂ ਦਾ ਸਾ- ਸਾਡਾ ਵਰਕਲੋਡ ਕਰਕੇ ਸਾਨੂੰ ਪੱਕੇ ਸਰਕਾਰੀ ਮੁਲਾਜ਼ਮ ਦਾ ਦਰਜਾ ਦਿੱਤਾ ਜਾਵੇ, ਕਿਉਂਕਿ ਅਸੀਂ ਹੀ ਡਿਪਾਰਟਮੈਂਟ ਦੀ ਨਿਉ ਆ। ਜੇ ਤੁਹਾਡੀ ਨਿਉ ਹੀ ਕਮਜ਼ੋਰ ਹੋ ਗਈ ਤਾਂ ਮੈਨੂੰ ਲੱਗਦਾ ਉੱਪਰ ਤੱਕ ਤੁਸੀਂ ਕਿਵੇਂ ਇਮਾਰਤ ਨੂੰ ਸੁਰੱਖਿਅਤ ਰੱਖ ਸਕਦੇ ਹੋ, ਹਨਾ? ਨਿਉ ਇਸ ਟਾਈਮ ਬਹੁਤ ਕਮਜ਼ੋਰ ਹੋ ਚੁੱਕੀ ਆ। ਨਿਉ ਇਹ ਕਹਿੰਦੀ ਆ ਵੀ ਭਾਈ ਮੇਰੇ 'ਚ ਕੁਝ ਨਹੀਂ ਰਿਹਾ। ਅਸੀਂ ਸੱਚੀਓ ਕਹਿੰਦੇ ਆ ਵੀ ਸਾਡੇ 'ਚ ਕੁਝ ਨਹੀਂ ਰਿਹਾ। ਤੁਸੀਂ ਕਦੇ ਦਫ਼ਤਰ ਆ ਕੇ ਸਾਡੇ ਹਾਲਾਤ ਦੇਖੋ। ਸਾਨੂੰ ਢੰਗ ਦਾ, ਸਾਨੂੰ ਰਹਿਣ ਸਹਿਣ ਵਾਸਤੇ, ਸਾਨੂੰ ਉੱਥੇ ਦਫ਼ਤਰ ਦੇ ਵਿੱਚ ਕੰਮ ਕਰਨ ਵਾਸਤੇ ਜੋ ਪ੍ਰੋਵਾਈਡ ਕੀਤਾ ਜਾਵੇ, ਫਰਨੀਚਰ ਵਗੈਰਾ ਕੀਤਾ ਜਾਵੇ। ਇਸ ਤੋਂ ਇਲਾਵਾ ਸਾਨੂੰ ਗਰੁੱਪ ਇੰਸ਼ੋਰੈਂਸ ਵਗੈਰਾ ਹੋਰ ਚੀਜ਼ਾਂ ਸਾਡੀਆਂ ਪਾਸ ਤਾਂ ਕਰ ਦਿੰਦੇ ਨੇ, ਲੇਕਿਨ ਲਾਗੂ ਨਹੀਂ ਹੁੰਦੀਆਂ। ਲ- ਸਭ ਤੋਂ ਵੱਡੀ ਡਿਮਾਂਡ ਹੈ ਸਰ ਸਾਡੀ, ਸਾਨੂੰ ਅੱਠਵੇਂ ਪੇ ਕਮਿਸ਼ਨ ਦੇ ਵਿੱਚ ਸ਼ਾਮਲ ਕੀਤਾ ਜਾਵੇ ਜੀ। ਅੱਠਵੇਂ ਪੇ ਕਮਿਸ਼ਨ ਨੂੰ ਛੇਤੀ ਤੋਂ ਛੇਤੀ ਲਾਗੂ ਕਰਕੇ ਜੀਡੀਐਸ ਨੂੰ ਉਹਦਾ ਹਿੱਸਾ ਬਣਾਇਆ ਜਾਵੇ, ਸਾਨੂੰ ਸਾਡੇ ਬਣਦੇ ਹੱਕ ਦਿੱਤੇ ਜਾਣ। ਸਾਨੂੰ ਇੱਕ ਦਸ ਹਜ਼ਾਰ ਤੇ ਇੱਕ ਬਾਰਾਂ ਹਜ਼ਾਰ ਰੁਪਇਆ ਬੇਸਿਕ ਪੇ ਦਿੱਤੀ ਜਾਂਦੀ ਆ, ਜਿਹਨੂੰ ਬੇਸਿਕ ਪੇ ਵੀ ਨਹੀਂ ਕਹਿੰਦੇ, ਟਾਈਮ ਰਿਲੇਟਡ ਕੰਟੀਨਿਊਟੀ ਅਲਾਉਂਸ ਕਹਿੰਦੇ ਆ। ਜਿੰਨਾ ਟਾਈਮ ਕੰਮ ਕਰ ਲਿਆ ਉਨੇ ਪੈਸੇ ਮਿਲ ਗਏ। ਚਾਰ ਘੰਟੇ ਜਿਹਨੇ ਕਰ ਲਿਆ ਉਹਨੂੰ ਦਸ ਹਜ਼ਾਰ ਹੈ, ਪੰਜ ਘੰਟੇ ਵਾਲੇ ਨੂੰ ਬਾਰਾਂ ਹਜ਼ਾਰ ਹੈ। ਉਹਦੇ ਸਾਨੂੰ ਕੱਲਾ ਡੀਏ ਮਿਲਦਾ, ਹੋਰ ਕੁਝ ਨਹੀਂ ਹੈਗਾ ਸਾਨੂੰ।